ਜਦੋਂ ਮੈਂ ਪਿੰਡ ਹੁੰਦਾ ਸੀ ਤੇ ਗਰਾਊਂਡ 'ਚ ਜਾਂਦੇ, ਕਬੱਡੀ ਆਪਣੀ ਮਾਂ ਖੇਡ ਹੈ, ਕਬੱਡੀ ਖੇਡਦੇ। ਫਿਰ ਥੋੜ੍ਹਾ ਜਿਹਾ ਸੁਰਤ ਸੰਭਾਲੀ ਤਾਂ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਬਾਰੇ ਸੁਣਨ ਲੱਗੇ। ਟੀਵੀ ਤੇ ਖਬਰਾਂ 'ਚ, ਸਾਢੇ ਸੱਤ ਵਾਲੀਆਂ ਖਬਰਾਂ 'ਚ ਉਹ ਖੇਡਾਂ ਬਾਰੇ ਦਿਖਾਉਂਦੇ ਹੁੰਦੇ, ਉਹਦੇ 'ਚ ਬੈਲ ਗੱਡੀਆਂ ਵੀ ਦੌੜਦੀਆਂ ਹੁੰਦੀਆਂ ਸੀ। ਉਹ ਰਮਨ ਕੁਮਾਰ ਪੜ੍ਹਦਾ ਹੁੰਦਾ ਸੀ ਖਬਰਾਂ, ਤੇ ਬੜਾ ਚਾਅ ਹੋਣਾ ਦਿਲ 'ਚ ਵੀ ਅੱਛਾ ਯਾਰ ਇਹ ਕਿਵੇਂ ਹੁੰਦਾ ਹੋਊ। ਹੁਣ ਇੱਧਰ ਆਉਣ ਨਹੀਂ ਦਿੰਦੇ ਸੀ ਘਰ ਦੇ, ਇੱਧਰ ਛੱਡੋ ਪੰਦਰਾਂ ਕਿਲੋਮੀਟਰ ਤੇ ਸੁਨਾਮ ਹੈ, ਉੱਥੇ ਨਹੀਂ ਜਾਣ ਦਿੰਦੇ ਸੀ, ਕਹਿੰਦੇ ਖੋਇਆ ਜਾਏਗਾ ਤੂੰ, ਭੀੜ ਹੈ ਕਹਿੰਦੇ ਉੱਥੇ, ਸ਼ਹਿਰ 'ਚ ਨਹੀਂ ਜਾਣਾ। ਪਰ ਦੇਖਣ ਦਾ ਚਾਅ ਸੀ, ਅਖਬਾਰ ਪੜ੍ਹਨ ਦਾ ਚਾਅ ਸੀ। ਉੱਨੀ ਸੌ ਤੇਤੀ ਤੋਂ ਸ਼ੁਰੂ ਹੋਈਆਂ ਜੀ ਖੇਡਾਂ ਉਹ, ਆਜ਼ਾਦੀ ਤੋਂ ਵੀ ਪਹਿਲਾਂ। ਫਿਰ ਬੀ ਬੀ ਸੀ ਤੇ ਡਿਸਕਵਰੀ ਤੇ ਡਾਕੂਮੈਂਟਰੀ ਦੇਖੀ ਉਹਨਾਂ ਬਾਰੇ, ਰਾਸ਼ਟਰਪਤੀ ਤੱਕ ਉਹਨਾਂ ਨੂੰ ਦੇਖਣ ਆਉਂਦੇ ਰਹੇ। ਤੇ ਕੁਦਰਤ ਨੇ ਸੰਜੋਗ ਬਣਾਤਾ, ਕਲਾਕਾਰੀ ਚ ਆ ਗਏ। ਤਾਂ ਕਿਲ੍ਹਾ ਰਾਏਪੁਰ ਵਾਲਿਆਂ ਨੇ ਇੱਕ ਵਾਰੀ ਮੇਰੇ ਕੋਲੇ ਆਏ, ਕਹਿੰਦੇ ਵੀ ਖੇਡਾਂ ਤੇ ਪ੍ਰੋਗਰਾਮ ਕਰਾਉਣਾ ਹੈ, ਕਿੰਨੇ ਪੈਸੇ ਲਓਗੇ? ਮੈਂ ਕਹਿੰਦਾ ਪੈਸੇ ਛੱਡੋ, ਮੈਨੂੰ ਸਟੇਜ ਤੇ ਲੈ ਜਾਓ ਬਸ, ਮੈਂ ਤਾਂ ਆਪ ਉੱਥੇ ਜਾਣ ਨੂੰ ਕਦੋਂ ਦਾ ਤੜਫੀ ਜਾਂਦਾ। ਸੋ ਇਹ ਪਿਆਰ ਜਿਹੜਾ ਹੈ ਖੇਡਾਂ ਪ੍ਰਤੀ ਪੰਜਾਬੀਆਂ ਦਾ, ਇਹਨੂੰ ਕੋਈ ਰੋਕ ਨਹੀਂ ਸਕਦਾ, ਇਹਨੂੰ ਕੋਈ ਕਾਨੂੰਨ ਥੋੜ੍ਹੇ ਟਾਈਮ ਲਈ ਚੱਕੇ ਜਾਮ ਕਰ ਸਕਦਾ, ਪਰ ਬੈਲ ਗੱਡੀਆਂ ਦੇ ਚੱਕੇ ਜਿਹੜੇ ਨੇ ਉਹਨਾਂ ਨੂੰ ਰੋਕ ਨਹੀਂ ਕੋਈ ਸਕਦਾ। ਇਹ ਜਿਹੜੇ ਚੱਕੀ ਘੁੰਮਦੀ ਹੈ ਨਾ ਪਰਮਾਤਮਾ ਦੀ, ਇਹ ਗੋਲ ਚੱਕੀ ਜਿਹੜੀ ਬਣਾਈ ਹੋਈ ਹੈ ਧਰਤੀ, ਇਹ ਗੋਲ ਚੱਕੀ ਦਾ ਮਾਲਕ ਜਿਹੜਾ ਹੈ, ਇਹ ਗੋਲ ਚੱਕੀ ਦਾ ਚਾਲਕ ਜਿਹੜਾ ਉਹ ਰੱਬ ਹੈ, ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਇੱਥੇ ਹੁਕਮ ਦੇਣ ਵਾਲੇ ਕੌਣ ਆ ਜੀ ਅਸੀਂ ਕਿ ਇਹਨੂੰ ਰੋਕ ਦਿਓ, ਇਹ ਤੇ ਬੈਨ ਲਾ ਦਿਓ, ਇਹ ਤੇ ਕਾਨੂੰਨ ਬਣਾ ਦਿਓ? ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਪਰਮਾਤਮਾ ਨੇ ਸਮੱਤ ਬਖਸ਼ੀ, ਬਲ ਬਖਸ਼ਿਆ। ਅਸੀਂ ਕਿਹਾ ਵੀ ਆਹ ਤਾਂ ਯਾਰ ਮਤਲਬ ਸਾਡੀਆਂ ਆਪਦੀਆਂ ਖੇਡਾਂ ਨਾਲ ਧੱਕਾ ਹੋ ਰਿਹਾ ਹੈ। ਗੁਰੂ ਨਾਨਕ ਸਾਹਿਬ ਕੋਲੇ ਬਲਦਾਂ ਦੀ ਜੋੜੀ ਸੀ ਜੀ, ਉਹਨਾਂ ਨੇ ਆਖਰੀ ਸੋਲਾਂ ਸਾਲ ਕਰਤਾਰਪੁਰ ਸਾਹਿਬ ਖੇਤੀ ਕੀਤੀ ਹੈ ਜੀ। ਅਸੀਂ ਤਾਂ ਟੱਲੀਆਂ ਲਿਆ ਕੇ ਪਾਉਂਦੇ ਆ, ਝਾਂਜਰਾਂ ਲਿਆ ਕੇ ਪਾਉਂਦੇ ਆ, ਨੱਥਾਂ ਦੇ ਅੱਡ ਅੱਡ ਰੰਗ, ਛਿੱਕਲੀਆਂ ਦੇ ਅੱਡ ਅੱਡ ਰੰਗ, ਮੱਥਿਆਂ ਤੇ ਤਾਜ ਸਜਾਉਂਦੇ ਉਹਨਾਂ ਦੇ, ਦੇਸੀ ਘਿਓ ਦੇ ਪੀਪੇ ਬਲਦਾਂ ਵਾਸਤੇ ਆਉਂਦੇ ਆ। ਪਤਾ ਨਹੀਂ ਕਿਹੜੇ ਬਾਬੂ ਨੇ ਬੈਠੇ ਨੇ, ਕੀ ਦਿਮਾਗ 'ਚ ਉਹਦੇ ਆਇਆ ਹੋਊਗਾ, ਕਹਿੰਦਾ ਜੀ ਟੌਰਚਰ ਕਰਦੇ ਆ। ਉਹ ਅਸੀਂ ਪੁੱਤਾਂ ਤੋਂ ਵੱਧ ਪਿਆਰ ਦੇ ਕੇ ਉਹਨਾਂ ਨੂੰ ਪਾਲਦੇ ਆ, ਕਦੋਂ ਟੌਰਚਰ ਕਰਦੇ ਆ ਦੱਸੋ ਤਾਂ ਸਹੀ ਸਾਨੂੰ। ਬਣਾਤਾ ਕਾਨੂੰਨ ਉੱਥੇ ਬੈਠਿਆਂ ਨੇ, ਚਲੋ ਕੋਈ ਨਹੀਂ। ਪਰ ਸਾਡੇ ਵਿਰਸੇ 'ਚ ਜਿਹੜੇ ਬਲਦ ਨੇ, ਬੌਲਦ ਵੀ ਕਹਿੰਦੇ ਨੇ ਕਿਸੇ ਇਲਾਕੇ 'ਚ, ਬੈਲ ਵੀ ਕਹਿੰਦੇ ਨੇ, ਸਾਡੇ ਬਲਦ ਕਹਿੰਦੇ ਆ। ਬਹੁਤ ਨਾਤਾ ਰਿਹਾ ਆਪਸ 'ਚ, ਅੰਨਦਾਤਾ ਉਹੀ ਰਿਹਾ। ਮੇਰੇ ਦਾਦੇ ਹੋਰੀ ਦੱਸਦੇ ਕਿ ਚਾਰ ਵਜੇ ਉੱਠ ਕੇ, ਚਾਰ ਕੀ ਸਾਢੇ ਤਿੰਨ ਵਜੇ ਤਾਰਾ ਚੜ੍ਹਦੇ ਨਾਲ ਵੀ ਦਿਨ ਜਦੋਂ ਤੱਕ ਸੂਰਜ ਪੌ ਫੁੱਟਦੀ ਸੀ ਉਦੋਂ ਤੱਕ ਦੋ ਕਿੱਲੇ ਢਾਈ ਕਿੱਲੇ ਅਸੀਂ ਵਾਹ ਦਿੰਦੇ ਸੀ। ਤਾਂ ਨਾਲ ਹੀ ਜਾਂਦੇ ਸੀ, ਫਿਰ ਬਲਦ ਹੀ ਜਾਂਦੇ ਸੀ ਨਾਲ ਤਾਰਾ ਚੜ੍ਹਨ ਵੇਲੇ। ਫਿਰ ਸਾਡੇ ਰਿਵਾਜ ਹੈ, ਬਲਦ ਮੌਲਾ ਹੋ ਗਿਆ, ਉਮਰ ਹੋ ਗਈ, ਅਸੀਂ ਉਹਨੂੰ ਵੀ ਹੋੜੇ ਲਾ ਲਾ ਕੇ ਉਹਨੂੰ ਪਾਸਾ ਦਵਾਉਂਦੇ ਹਾਂ, ਫਿਰ ਸੁੱਕ ਪਾ ਕੇ ਫਿਰ ਪਾਸਾ ਦਵਾਉਂਦੇ ਹਾਂ। ਅਸੀਂ ਉਹਨਾਂ ਨੂੰ ਬਜ਼ੁਰਗਾਂ ਵਾਂਗੂ ਬਾਅਦ ਚ ਉਹਨਾਂ ਦੀ ਸੇਵਾ ਕਰਦੇ ਹਾਂ। ਔਰ ਜਿਹੜੇ ਬੰਦੇ ਨੇ ਕੰਮ ਲੈ ਕੇ ਮੌਲਾ ਬਲਦ ਛੱਡਤਾ, ਪਿੰਡ 'ਚ ਉਹਨੂੰ ਵਧੀਆ ਨਹੀਂ ਸਮਝਿਆ ਜਾਂਦਾ, ਯਾਰ ਤੂੰ ਗਲਤ ਬੰਦਾ ਹੈ, ਤੂੰ ਮਤਲਬੀ ਬੰਦਾ ਹੈ, ਤੂੰ ਬਲਦ ਤੋਂ ਕੰਮ ਲੈ ਕੇ ਉਹਨੂੰ ਛੱਡਤਾ ਗਊ ਦੇ ਜਾਏ ਨੂੰ। ਉਹ ਇਸ ਪੱਧਰ ਤੋਂ ਸਾਡਾ ਉਹਨਾਂ ਨਾਲ ਪਿਆਰ ਹੈ। ਅਸੀਂ ਉਹਨਾਂ ਤੇ ਟੌਰਚਰ ਕਰਾਂਗੇ, ਅਸੀਂ ਅੱਤਿਆਚਾਰ ਕਰਾਂਗੇ ਉਹਨਾਂ ਤੇ। ਇਸੇ ਤਰ੍ਹਾਂ ਹੀ ਕਬੂਤਰਾਂ ਦਾ, ਮੇਰੇ ਦੋ ਤਿੰਨ ਦੋਸਤ ਨੇ, ਉਹਨਾਂ ਕੋਲ ਕਬੂਤਰ ਨੇ, ਬਦਾਮ ਹੋਰ ਪਤਾ ਨਹੀਂ ਕੀ ਕੀ, ਮਤਲਬ ਖੁੱਡੇ ਦੇ ਕੋਲ ਹੀ ਬੈਠੇ ਰਹਿੰਦਾ ਉਹ, ਉਹਨੂੰ ਹੋਰ ਦੁਨੀਆ ਦੀ ਸੁਰਤ ਹੀ ਹੈ ਨਹੀਂ।
ਉਹਦੇ ਘਰ ਦੇ ਮੈਨੂੰ ਕਹਿੰਦੇ ਨੇ, ਪੁੱਤ ਥੋੜ੍ਹਾ ਜਿਹਾ ਸਮਝਾ ਦੁਨੀਆਦਾਰੀ। ਮੈਂ ਕਿਹਾ ਇਹਦੀ ਦੁਨੀਆਦਾਰੀ ਇੱਥੇ, ਇਹਨੂੰ ਇਹ ਚੋਂ ਦੁਨੀਆ ਦਿਖੀ ਜਾਂਦੀ ਹੈ, ਇਹ ਦੁਨੀਆਦਾਰੀ ਹੈ। ਦੁਨੀਆਦਾਰੀ ਹੋਰ ਕੀ ਹੈ? ਕਿਸੇ ਨੂੰ ਕਿਤੋਂ ਰੱਬ ਦਿਖੀ ਜਾਂਦਾ, ਕਿਸੇ ਨੂੰ ਕਿਸੇ ਚੋਂ ਰੱਬ ਦਿਖੀ ਜਾਂਦਾ। ਦਿਖੀ ਜਾਣ ਦੋ, ਹਰੇਕ ਦਾ ਆਪਣਾ ਆਪਣਾ। ਕਿਆ ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ। ਕੀ ਪਤਾ ਕੋਈ ਕਿਸੇ ਬੇਜ਼ਬਾਨ ਨੇ ਰਾਹੀਂ ਰੱਬ ਤੁਹਾਡੇ ਘਰੇ ਆਵੇ। ਪੇੜਾ ਵੀ ਤਾਂ ਦਿੰਨੇ ਆ ਗਊ ਨੂੰ ਕਿ ਭਾਈ ਬੇਜ਼ਬਾਨ ਹੈ, ਉਹ ਆ ਕੇ ਖੜ ਜਾਂਦੀ ਹੈ ਘਰ ਮੂਹਰੇ, ਉਹਨੂੰ ਪੇੜਾ ਦੇ ਦਿੰਦੇ, ਗਾਹਾਂ ਤੁਰ ਪੈਂਦੀ। ਕੀ ਪਤਾ ਰੱਬ ਕਿੱਥੇ ਵਸਦਾ। ਸੋ ਅਸੀਂ ਇਹ ਬਿੱਲ ਲੈ ਕੇ ਆਏ। ਬਿੱਲ ਆਪਾਂ ਸਰਬਸੰਮਤੀ ਨਾਲ ਵਿਧਾਨ ਸਭਾ ਚੋਂ ਪਾਸ ਹੋ ਗਿਆ ਤੇ ਉਹ ਤੋਂ ਬਾਅਦ ਉਹ ਰਾਜਪਾਲ ਕੋਲ ਚਲਾ ਗਿਆ। ਰਾਜਪਾਲ ਸਾਹਿਬ ਨਾਲ ਮੈਂ ਗੱਲ ਕੀਤੀ, ਉਹਦਾ ਇੱਕ ਫਾਰਮੈਲਿਟੀ ਹੈ ਇੱਕ ਬਸ, ਰਾਸ਼ਟਰਪਤੀ ਜੀ ਕੋਲ ਚਲਾ ਗਿਆ। ਰਾਸ਼ਟਰਪਤੀ ਜੀ ਕੋਲੋਂ ਸਾਈਨ ਹੋ ਕੇ ਜਿਸ ਦਿਨ ਆ ਗਿਆ, ਉਸੇ ਦਿਨ ਤੁਸੀਂ ਆਪਣੇ ਨਾਰੇ ਬੱਗੇ ਸ਼ਿੰਗਾਰ ਲਿਓ ਬਸ। ਇੱਕ ਥੋੜਾ ਜਿਹਾ ਕਲੌਜ਼ ਉਹਦੇ ਵਿੱਚ ਪਾਇਆ ਹੋਇਆ, ਉਹਦੇ ਨਾਲ ਤੁਸੀਂ ਸਹਿਮਤ ਵੀ ਹੋਵੋਗੇ ਸ਼ਾਇਦ, ਕਿ ਜਿਸ ਵੇਲੇ ਬੈਲ ਗੱਡੀਆਂ ਦੀ ਦੌੜ ਹੋਊਗੀ, ਉਸ ਵੇਲੇ ਜਿਹੜਾ ਗੱਡੀ ਤੇ ਬੈਠਾ ਉਹਦੇ ਹੱਥ 'ਚ ਪੁਰਾਣੀ ਡੰਡਾ ਜਾਂ ਆਰ ਨਹੀਂ ਹੋਣੀ ਚਾਹੀਦੀ, ਸ਼ਾਬਾਸ਼ੇ ਦੇ ਕੇ ਭਜਾਉਣੇ ਆ ਬਸ। ਤੁਸੀਂ ਦੇਖ ਲਓ, ਇਹ ਬੇਜ਼ਬਾਨ ਨੇ, ਇਹ ਸੱਚੇ ਨੇ। ਕ੍ਰਿਕਟ ਵਾਲਿਆਂ ਤੇ ਇਲਜ਼ਾਮ ਲੱਗ ਜਾਂਦਾ ਵੀ ਮੈਚ ਵੇਚ ਗਏ ਓਏ, ਆਹ ਮੈਚ ਫਿਕਸ ਕਰ ਗਏ ਓਏ। ਕਬੱਡੀ ਵਾਲਿਆਂ ਤੋਂ ਗਰਾਊਂਡ 'ਚ ਸਹੁੰਆਂ ਚੁਕਾਉਂਦੇ ਆ ਮਿੱਟੀ ਦੀਆਂ ਵੀ ਸਹੁੰ ਖਾਓ ਰਲ ਕੇ ਨਹੀਂ ਖੇਡੋਗੇ। ਇਹ ਰਲ ਕੇ ਨਹੀਂ ਭੱਜਦੇ ਭਾਈ, ਇਹਦਾ ਜਿੰਨੀ ਤਾਕਤ ਆ ਉਹ ਭੱਜਦੇ ਨੇ ਉਸ ਹਿਸਾਬ ਨਾਲ। ਇਹ ਐ ਨਹੀਂ ਹੈਗੇ ਵੀ ਇਸ ਪਿੰਡ 'ਚੋਂ ਮੈਂ ਜਿੱਤ ਜਾਣਾ, ਅਗਲੇ ਪਿੰਡ ਤੂੰ ਮੈਨੂੰ ਜਿਤਾ ਦੀ। ਇਹ ਇੱਥੇ ਫਿਕਸਿੰਗ ਨਹੀਂ, ਇਹ ਤਾਂ ਪਰਮਾਤਮਾ ਦੇ ਜੀ ਨੇ। ਨਹੀਂ ਵੀ ਜਿੱਤੇ ਕੋਈ ਗੱਲ ਨਹੀਂ, ਉਹ ਖੁਰਾਕ 'ਚ ਕਮੀ ਨਹੀਂ ਆਉਣ ਦਿੰਦੇ। ਆਪਾਂ ਕਹਿੰਦੇ ਹੋਰ ਖੁਰਾਕ ਚਾਰਾਂਗੇ, ਕੋਈ ਗੱਲ ਨਹੀਂ, ਐਤਕੀ ਨਹੀਂ ਜਿੱਤੇ ਗਾਹਾਂ ਵਾਲੇ ਟੂਰਨਾਮੈਂਟ ਤੇ ਜਿੱਤ ਜਾਂਗੇ। ਸੋ ਇਹ ਪੰਜਾਬ ਦਾ ਇੱਕ ਰੰਗ ਹੈ ਤੇ ਰੰਗਲੇ ਪੰਜਾਬ ਦਾ ਅਸੀਂ ਸੁਪਨਾ ਦੇਖਿਆ। ਹੁਣ ਇਹ ਰੰਗ ਤੋਂ ਬਿਨਾਂ ਅਸੀਂ ਕਿਵੇਂ ਪੰਜਾਬ ਨੂੰ ਰੰਗਲਾ ਬਣਾ ਲਾਂਗੇ?
ਸੋ ਅੱਜ ਮੈਂ ਦੇਖ ਕੇ ਆਇਆ, ਇੱਧਰ ਵੀ ਐਗਜ਼ੀਬਿਸ਼ਨ ਲੱਗੀ ਹੈ ਝਾਂਜਰਾਂ ਦੀ, ਸਾਰੇ ਜਿਹੜੇ ਘੁੰਗਰੂਆਂ ਦੀ, ਬੜੇ ਪਹਿਲਾਂ ਪੁਰਾਣੇ ਗੀਤ ਬਣੇ ਇਹਨਾਂ ਤੇ, ਬਲਦਾਂ ਦੀਆਂ ਟੱਲੀਆਂ ਤੇ, ਝਾਂਜਰਾਂ ਤੇ। ਪਰ ਵਿੱਚ ਦੀ ਦੌਰ ਉਹ ਆ ਗਿਆ ਵੀ ਜਿਹੜੇ ਰੱਸਿਆਂ ਨਾਲ ਬਲਦਾਂ ਦੀਆਂ ਗਲਾਂ 'ਚ ਟੱਲੀਆਂ ਪਾਉਂਦੇ ਸੀ, ਉਹ ਜ਼ਿਮੀਂਦਾਰ ਦੇ ਗਲ ਦਾ ਫਾਹਾ ਬਣ ਗਿਆ। ਆਤਮ ਹੱਤਿਆਵਾਂ ਕਰਨ ਲੱਗ ਗਏ, ਖੇਤੀ ਘਾਟੇ ਦਾ ਸੌਦਾ ਹੋ ਗਈ। ਹੁਣ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਗਊ ਦੇ ਜਾਇਆਂ ਦਾ। ਹੁਣ ਕੀ ਹੋ ਗਿਆ, ਚਲੋ ਆਪਾਂ ਕਰ ਲਾਂਗੇ ਠੀਕ। ਤੁਸੀਂ ਜਿਸ ਤਰ੍ਹਾਂ ਮੰਤਰੀ ਸਾਹਿਬ ਬੋਲਦੇ ਹੋਏ ਕਹਿੰਦੇ ਸੀ ਵੀ ਸੇਵੀਆਂ ਚ ਲੂਣ ਪਾਉਣ ਵਾਲੇ ਵੀ ਬਹੁਤ ਨੇ, ਰੋੜੇ ਅੜਕਾਉਣ ਵਾਲੇ ਬਹੁਤ ਨੇ। ਦੋ ਹਜ਼ਾਰ ਬਾਈ ਚ ਅੱਜ ਤੁਸੀਂ ਯਾਦ ਕਰ ਲਓ, ਦੋ ਹਜ਼ਾਰ ਬਾਈ ਜਦੋਂ ਤੁਸੀਂ ਵੋਟ ਪਾਉਣ ਗਏ ਸੀ, ਤੁਸੀਂ ਕੋਈ ਭਗਵੰਤ ਮਾਨ ਦਾ ਰਾਹ ਸਾਫ਼ ਨਹੀਂ ਕਰ ਰਹੇ ਸੀ, ਤੁਸੀਂ ਆਪਦੇ ਮੂਹਰੇ ਖਿੰਡੇ ਹੋਏ ਰੋੜੇ ਸਾਫ਼ ਕਰ ਰਹੇ ਸੀ ਸਾਰੇ। ਮੇਰਾ ਕੰਮ ਇਹ ਹੁਣ ਕਿ ਤੁਹਾਡੇ ਮੂਹਰੇ ਜਿਹੜੇ ਰੋੜੇ ਸਿੱਟੇ ਹੋਏ ਨੇ ਕਿਸੇ ਵੀ ਕੰਮ 'ਚ, ਚਾਹੇ ਨੌਕਰੀਆਂ ਦੇਣ 'ਚ, ਚਾਹੇ ਬਿਜਲੀ 'ਚ, ਚਾਹੇ ਇਨਫਰਾਸਟ੍ਰਕਚਰ 'ਚ, ਚਾਹੇ ਜਿਹੜੇ ਮਰਜ਼ੀ ਕੰਮ 'ਚ, ਜਿਹੜੇ ਤੁਹਾਡੇ ਮੂਹਰੇ ਰੋੜੇ ਪਏ ਨੇ, ਉਹ ਰੋੜੇ ਚੱਕ ਕੇ ਪਰਾਂ ਕਰਨਾ ਇਹ ਮੇਰਾ ਫਰਜ਼ ਹੈ। ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ। ਆਉਂਦੀ ਹੈ ਨਾ ਫਿਰ ਹੁਣ ਬਿਜਲੀ ਦਿਨੇ, ਨਾ ਟਰਾਂਸਫਾਰਮਰ ਸੜਿਆ ਕੋਈ, ਨਾ ਗ੍ਰਿਡ 'ਚ ਕੋਈ ਪੰਗਾ ਪਿਆ। ਆ ਪਰਸੋਂ ਮੈਂ ਇਧਰੋਂ ਟਾਲਾ ਪਿੰਡ ਉਹ ਨਵੇਂ ਮੋਗੇ ਲਾਏ ਨੇ, ਬਹੁਤ ਸਾਰੇ ਤੁਹਾਡੇ ਪਿੰਡਾਂ 'ਚ ਵੀ ਆਇਆ ਹੋਊਗਾ ਪਾਣੀ, ਹੋਰ ਆਉਣਗਾ, ਹੋਰ ਆਊਗਾ ਹਜੇ। ਮੋਗੇ ਨਵੇਂ ਬਣਾਏ, ਉੱਥੇ ਚਲਾ ਗਿਆ, ਬਹਿ ਗਏ ਬਜ਼ੁਰਗ, ਬਹਿ ਗਏ। ਗੱਲ ਸੁਣਾਈ ਇੱਕ ਬਜ਼ੁਰਗ ਨੇ, ਉਹ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਹੈ, ਉਹ ਆਥਣੇ ਜੇ ਆਉਂਦਾ ਛੇ ਕੁ ਵਜੇ ਖੇਤ ਸਾਈਕਲ ਤੇ, ਝੋਲਾ ਹੁੰਦਾ ਉਹਦੇ ਕੋਲੇ, ਕੁਛ ਲੈ ਕੇ ਚਲਾ ਜਾਂਦਾ ਪੰਦਰਾਂ ਕੁ ਮਿੰਟਾਂ ਬਾਅਦ। ਸਾਨੂੰ ਕਹਿੰਦੇ ਸ਼ੱਕ ਹੋ ਗਿਆ ਵੀ ਇਹ ਨਾ ਚੋਰੀਓਂ ਘਰਦਿਆਂ ਤੋਂ ਇਹ ਮੋਟਰ ਤੇ ਆ ਕੇ ਇਹ ਫਨ ਸ਼ਨ ਕਰਦਾ ਹੈ ਬਾਪਾ।
ਪੰਦਰਾਂ ਕੁ ਮਿੰਟਾਂ 'ਚ ਵਾਪਸ ਹੋ ਜਾਂਦਾ ਵੀ ਇੱਥੇ ਧਰ ਰੱਖਿਆ ਹੋਣਾ ਸਮਾਨ ਇਹਨੇ। ਕਹਿੰਦੇ ਇੱਕ ਦਿਨ ਅਸੀਂ ਰੋਕ ਲਿਆ ਵੀ ਰੋਕੋ ਬਈ, ਵੀ ਤੂੰ ਕੀ ਕਰਨ ਜਾਂਦਾ ਬਈ ਪੰਦਰਾਂ ਮਿੰਟ, ਪੰਦਰਾਂ ਮਿੰਟਾਂ ਬਾਅਦ ਤੂੰ ਮੁੜਿਆ ਆਉਣਾ, ਕੀ ਕੀ ਕਰਨ ਜਾਂਦਾ ਤੂੰ, ਚੋਰੀ ਹੋਏ ਕੱਲਾ ਕੱਲਾ ਹੀ ਹੋਏ? ਉਹ ਕਹਿੰਦਾ ਮਹਾਰਾਜ ਸਹੁੰ ਤਲਾਸ਼ੀ ਲੈ ਲਓ ਯਾਰ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ। ਕਹਿੰਦਾ ਦਿਖਾ। ਕਹਿੰਦਾ ਕੀ ਹੈ? ਕਹਿੰਦਾ ਝੋਲੇ 'ਚ ਤਿੰਨ ਗ੍ਰਿਪ ਜਿਹੜੇ ਆਪਣੇ ਫਿਊਜ਼ ਵਾਲੇ। ਉਹ ਕਹਿੰਦਾ ਕੀ? ਕਹਿੰਦਾ ਰਾਤ ਨੂੰ ਕੱਢ ਕੇ ਲਿਆਉਣਾ ਯਾਰ, ਕਿਤੇ ਆਟੋਮੈਟਿਕ ਹੀ ਨਾ ਚੱਲ ਪਏ, ਪਾਣੀ ਬਹੁਤ ਪਿਆ ਕਹਿੰਦਾ ਪਹਿਲਾਂ। ਉਹ ਕਹਿੰਦੇ ਜੀ ਇਹ ਵੀ ਸ਼ਿਕਾਇਤ ਹੋ ਸਕਦੀ ਹੈ ਹੁਣ ਪੁਲਿਸ ਕੋਲੇ ਵੀ ਰਾਤ ਨੂੰ ਭੋਲਾ ਸਿੰਘ ਸਾਡੀ ਮੋਟਰ ਚਲਾ ਗਿਆ ਜੀ, ਵੀ ਸਾਡੇ ਤੇ ਲੱਗਦਾ ਜੀ ਸਾਨੂੰ ਸ਼ੱਕ ਹੈ ਉਹੀ ਹੈ ਜੀ, ਵੀ ਮਤਲਬ ਜੀ ਰੋਕੋ ਜੀ ਇਹ ਗੱਲਾਂ, ਸ਼ਰਾਰਤੀ ਅਨਸਰ ਮੋਟਰਾਂ ਚਲਾ ਜਾਂਦੇ ਨੇ ਰਾਤ ਨੂੰ। ਕਹਿੰਦੇ ਇਹੋ ਜਿਹੀਆਂ ਸ਼ਿਕਾਇਤਾਂ ਵੀ ਆਉਣ ਸਕਦੀਆਂ ਨੇ ਜਿਹੜੇ ਹਿਸਾਬ ਨਾਲ ਤੁਸੀਂ ਬਿਜਲੀ ਦੇ ਰਹੇ ਹੋ ਤੇ ਜਿਹੜੇ ਹਿਸਾਬ ਨਾਲ ਸਾਨੂੰ ਕੱਸੀਆਂ ਦਾ, ਮੋਘਿਆਂ ਦਾ, ਰਜਵਾਹਿਆਂ ਦਾ, ਸੂਇਆਂ ਦਾ ਪਾਣੀ ਮਿਲ ਰਿਹਾ ਹੈ। ਕਹਿੰਦੇ ਹੁਣ ਤਾਂ ਬੰਦ ਕਰਨ ਹੀ ਆਉਣਾ ਪੈਂਦਾ ਮੋਟਰ। ਉਹ ਕਹਿੰਦੇ ਜਿਹੜੇ ਇੱਕ ਇੱਕ ਬਜ਼ੁਰਗ ਮੈਨੂੰ ਕਹਿੰਦਾ ਕਹਿੰਦਾ ਹੁਣ ਬਦਲ ਬਦਲ ਨਾ ਦੇਈਂ ਬਾਈ ਕੋਈ ਕਾਨੂੰਨ ਜਾ। ਮੈਂ ਕਿਵੇਂ? ਕਹਿੰਦਾ ਵੀ ਅੱਧਿਆਂ ਤੋਂ ਵੱਧ ਜਨਰੇਟਰ ਤਾਂ ਤੂੜੀ ਵਾਲੇ ਖੜੇ ਨੇ। ਕਹਿੰਦਾ ਮੈਂ ਤਾਂ ਵੇਚਤਾ ਯਾਰ। ਕਹਿੰਦਾ ਜੇ ਮੈਂ ਦੁਬਾਰੇ ਖਰੀਦਣਾ ਪੈ ਗਿਆ ਮੈਨੂੰ ਉਹ ਤਿੰਨ ਗੁਣਾ ਕੀਮਤ ਤੇ ਵਾਪਸ ਦੇਊਗਾ ਉਹ, ਹੁਣ ਬਦਲ ਨਾ ਦੇਈਂ। ਮੈਂ ਕਿਹਾ ਮੈਂ ਬਦਲਦਾ ਨਹੀਂ, ਕੁਛ ਨਹੀਂ ਹੁੰਦਾ, ਐਂ ਚੱਲ ਚੱਲਣ ਦੇ, ਕੋਈ ਜਨਰੇਟਰ ਜਨੂਟਰ ਦੀ ਲੋੜ ਹੀ ਨਹੀਂ ਪੈਣੀ ਤੈਨੂੰ। ਇਹ ਬਜ਼ੁਰਗਾਂ ਦੀਆਂ ਅਸਲੀ ਗੱਲਾਂ ਨੇ ਜੀ, ਜਮਾਂ ਸੱਚੀਆਂ। ਅੱਛਾ, ਸਾਰਾ ਉਹਨਾਂ ਨੂੰ ਇਹ ਪਤਾ ਸੀ ਵਿਧਾਨ ਸਭਾ 'ਚ ਕੀ ਹੁੰਦਾ ਹੈ, ਸਾਰਾ ਪਤਾ ਸੀ। ਮੈਂ ਕਿਹਾ ਤੁਸੀਂ ਸੁਣਦੇ ਹੋ? ਆ ਸੁਣਦੇ ਆ, ਅਸੀਂ ਤਾਂ ਇਹ ਲਾ ਕੇ ਬਹਿ ਨਾ, ਕਹਿੰਦੇ ਵੀ ਆ ਗਏ ਵੀ ਜਿੰਨਾ ਚਿਰ ਤੂੰ ਨਹੀਂ ਆਉਂਦਾ, ਕਹਿੰਦਾ ਫਿਰ ਓਨਾ ਚਿਰ ਇੱਕ ਦੂਜੇ ਨੂੰ ਪੁੱਛੀ ਜਾਂਦੇ ਰਹਿੰਦੇ, ਆ ਗਿਆ, ਆਇਆ ਨਹੀਂ, ਹਜੇ ਨਹੀਂ ਆਇਆ, ਆ ਗਿਆ, ਜਦੋਂ ਆ ਗਿਆ ਦੱਸੀ ਫਿਰ। ਬਸ ਫਿਰ ਕਹਿੰਦਾ ਨਜ਼ਾਰਾ ਤਾਂ ਉਦੋਂ ਹੀ ਆਉਂਦਾ, ਕਹਿੰਦਾ ਜਦੋਂ ਤੂੰ ਆਉਣਾ, ਫਿਰ ਜਦੋਂ ਤੂੰ ਆ ਕੇ ਕਹਿਣਾ ਉਹਨਾਂ ਨੂੰ ਪੰਜਾਬੀ ਆਉਂਦੀ ਹੈ, ਪੰਜਾਬੀ ਬੋਲ ਕੇ ਦਿਖਾਓ। ਉਹ ਕਹਿੰਦੇ ਪਹਾੜਾਂ ਪੂੜਾਂ 'ਚ ਪੜ੍ਹੇ ਨੇ, ਉਹਨਾਂ ਨੂੰ ਕਿੱਥੇ ਆਉਂਦੀ ਹੈ, ਤੂੰ ਜਾਣਦਾ ਕਹਿੰਦਾ ਪੱਖੇ ਨੇ ਜੈਨ ਡੋਰੀਆਂ। ਮੈਂ ਕਿਹਾ ਜੀ ਮੈਂ ਤਾਂ ਹੁਣ ਰਿਹਾ ਹੀ ਪਿੰਡਾਂ 'ਚ। ਸੋ ਜਿਹੜਾ ਧਰਤੀ ਨਾਲ ਜੁੜ ਕੇ ਜਿਹੜਾ ਰਹਿਣਾ ਜੀ, ਉਹ ਤੋਂ ਵੱਡਾ ਕੁਛ ਪਰਮਾਤਮਾ ਦਾ ਕੋਈ ਆਸ਼ੀਰਵਾਦ ਨਹੀਂ। ਬਹੁਤ ਬੰਦੇ ਆਉਂਦੇ ਆ ਧਰਤੀ ਤੇ ਸਾਹ ਲੈ ਕੇ ਤੁਰ ਜਾਂਦੇ ਆ, ਬਹੁਤ ਘੱਟ ਬੰਦਿਆਂ ਨੂੰ ਧਰਤੀ ਆਪਣੇ ਸਤ੍ਹਾ ਤੇ ਤੁਰਨ ਦੀ ਇਜਾਜ਼ਤ ਦਿੰਦੀ ਹੈ ਵੀ ਤੇਰੇ ਕਦਮ ਜਿਹੜੇ ਨੇ ਮੇਰੇ ਸਤ੍ਹਾ ਤੇ ਤੁਰ ਜਿੱਥੇ ਪੈਣ ਤਾਂ ਕੋਈ ਇਜਾਜ਼ਤ ਹੈ। ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਧਰਤੀ ਨੇ ਸਵਾਗਤ ਕੀਤਾ ਕਿ ਤੁਰ ਤੁਰਿਆ ਫਿਰ ਬਸ ਤੇ ਸੱਚ ਦਾ ਹੋਕਾ ਦੇ ਚਲੋ, ਤੁਰੇ ਫਿਰੇ ਤੇ ਸੱਚ ਦਾ ਹੋਕਾ ਦੇ ਗਏ। ਸੱਚ ਤੋਂ ਵੱਡਾ ਕੋਈ ਚੀਜ਼ ਹੀ ਨਹੀਂ। ਸੋ ਤੁਸੀਂ ਉਹਨਾਂ ਖੇਡਾਂ ਦੇ ਸ਼ੌਕੀਨ ਹੋ ਜਿਹਦੇ ਵਿੱਚ ਬੇਜ਼ੁਬਾਨਿਆਂ ਨੂੰ ਪਿਆਰ ਕੀਤਾ ਜਾਂਦਾ। ਆਪਾਂ ਤਾਂ ਜਦੋਂ ਕਣਕ ਵੱਢਦੇ ਹਾਂ ਜਾਂ ਜੀਰੀ ਵੱਢਦੇ ਹਾਂ, ਮੱਕੀ ਵੱਢਦੇ ਹਾਂ, ਆਪਾਂ ਤਾਂ ਜਾਨਵਰਾਂ ਜਨੌਰਾਂ ਵਾਸਤੇ ਉੱਥੇ ਦਾਣ ਛੱਡ ਕੇ ਆਉਂਦੇ ਹਾਂ ਵੀ ਆਹ ਜਨੌਰਾਂ ਦਾ ਹਿੱਸਾ ਬਈ। ਆਪਾਂ ਤਾਂ ਉਹ ਬੰਦੇ ਹਾਂ ਜੀ ਬੇਜ਼ੁਬਾਨਿਆਂ ਦਾ, ਇਹ ਉਹਨਾਂ ਦਾ ਭਾਈ, ਇਹ ਉਹਨਾਂ ਦੀ ਕਿਸਮਤ ਹੈ। ਉਹ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ। ਚਿੜੀ ਦੀ ਚੁੰਝ ਛੋਟੀ ਹੈ, ਉਹਦਾ ਚੋਗਾ ਤਾਂ ਹੀ ਪਿਆ ਹੁੰਦਾ। ਬਗਲੇ ਦੀ ਚੁੰਝ ਲੰਬੀ ਹੈ, ਉਹਨੂੰ ਚੋਗਾ ਵਿੱਚੋਂ ਕੱਢਣਾ ਪੈਂਦਾ। ਚੋਗਾ ਹਰੇਕ ਨੇ ਚੁਗਣਾ, ਕੋਈ ਕਿਸੇ ਦਾ ਚੋਗਾ ਰੋਕ ਨਹੀਂ ਸਕਦਾ, ਕੋਈ ਕਿਸੇ ਦਾ ਕਿਸਮਤਾਂ ਬਦਲ ਨਹੀਂ ਸਕਦਾ। ਉਹ ਕਹਿੰਦਾ मत यकीन कर अपने हाथ की लकीरों पर, मत यकीन कर अपने हाथ की लकीरों पर, नसीब तो उनका भी होता है जिनके हाथ ही नहीं होते। ਰੋਟੀ ਉਹ ਵੀ ਖਾਂਦੇ ਨੇ ਜਿਨ੍ਹਾਂ ਦੇ ਹੱਥ ਹੀ ਨਹੀਂ ਹੁੰਦੇ, ਉਹ ਕੀ ਦਿਖਾਉਣ ਫਿਰ ਵੀ ਕਿਸਮਤ ਕਿੱਥੇ ਲਿਖੀ ਹੋਈ ਹੈ। ਸੋ ਇਹ ਬੇਜ਼ੁਬਾਨਿਆਂ ਦੀ ਕਿਸਮਤ ਹੈ, ਇਸੇ ਬਹਾਨੇ ਸੇਵਾ ਹੋਊ ਇਹਨਾਂ ਦੀ, ਇਹ ਭੱਜਣਗੇ ਇਹਨਾਂ ਦੇ ਅੰਦਰੋਂ, ਚਲੋ ਨਹੀਂ ਜ਼ਾਹਰ ਕਰ ਸਕਦੇ, ਖੁਸ਼ੀ ਤਾਂ ਇਹਨਾਂ ਨੂੰ ਵੀ ਹੁੰਦੀ ਹੋਣੀ ਵੀ ਅਸੀਂ ਭੱਜੇ ਹਾਂ, ਸਾਡਾ ਮਾਲਕ ਨੇ ਸਾਨੂੰ ਸ਼ਾਬਾਸ਼ੀ ਦਿੱਤੀ ਹੈ, ਥਾਪੀ ਦਿੱਤੀ ਹੈ। ਮੈਂ ਆਪ ਮੇਰੇ ਦਾਦੇ ਨਾਲ ਸੁਹਾਗੇ ਤੇ ਲੱਤਾਂ ਫੜ ਕੇ ਦਾਦੇ ਦੀਆਂ ਵਿਚਾਲੇ ਬਹਿੰਦਾ ਰਿਹਾ, ਤੱਤਾ ਹੈਰ ਤੇ ਤਾਹਾਂ ਵਾਲਾ ਬਲਦ ਤਕੜਾ, ਕਿਉਂਕਿ ਉਹਨੇ ਤਾਹਾਂ ਦੀ ਮੁੜਨਾ ਹੁੰਦਾ, ਇਧਰਲੇ ਤਾਂ ਹੀ ਹੋਣਾ, ਖੱਬੇ ਹੀ ਐਂ ਮੁੜਨਾ ਹੀ ਹੈ, ਉਹਨੇ ਲਾਉਣਾ ਸਾਰਾ ਤਾਂ ਹਲ ਜਿਹੜਾ ਉਹਦੇ ਥਰੂ ਉੱਤੋਂ ਵਾਲੇ ਦੇ ਉੱਤੋਂ ਵਾਲੇ ਦੇ ਉੱਤੋਂ ਦੀ ਆਉਂਦਾ ਉਹ। ਉਹ ਇਹਨਾਂ ਨੇ ਕਦੇ ਹਲਾਈਆਂ ਪਾਈਆਂ ਹੋਣ ਤਾਂ ਪਤਾ ਲੱਗੇ ਇਹਨਾਂ ਨੂੰ, ਇਹ ਕਦੇ ਇਹਨਾਂ ਨੇ ਬਲਦ ਜੋੜੇ ਹੋਣ ਗੱਡੇ 'ਚ ਤਾਂ ਪਤਾ ਲੱਗੇ ਜੂਲਾ ਕੀ ਹੁੰਦਾ, ਪੰਜਾਲੀ ਕੀ ਹੁੰਦੀ ਹੈ। ਇਹ ਤਾਂ ਹੁਣ ਰਾਜੇ ਨੇ, ਵੱਡੇ ਨੇ, ਗਨਮੈਨਾਂ ਨਾਲ ਸਕੂਲ ਜਾਂਦੇ ਰਹੇ ਨੇ, ਬਹੁਤ ਗਨਮੈਨਾਂ ਨਾਲ ਹੀ ਫਿਰਦੇ ਰਹੇ ਨੇ। ਬਹੁਤ ਬਾਪੂਆਂ ਨੇ ਪਤਾ ਨਹੀਂ ਕੁਛ ਕੁਛ ਬਣਾ ਤੇ ਫੇਰ ਫੇਰ ਗਨਮੈਨਾਂ ਨਾਲ। ਇਹਨਾਂ ਨੂੰ ਤਾਂ ਕੁਛ ਨਹੀਂ ਪਤਾ, ਇਹਨਾਂ ਨੂੰ ਤਾਂ ਉਹੀ ਬਸ ਗੇੜੇ ਜਿਹੇ ਦਿੰਦੇ ਫਿਰਦੇ ਆ ਇੱਥੇ। ਆਪਾਂ ਆਪਣਾ ਰਗੜਾਈ ਕੀਤੀ ਆ ਰੱਬ ਨੇ ਰੇਤੀ ਲਾ ਲਾ ਕੇ। ਅੱਧਿਆਂ ਤੋਂ ਵੱਧ ਤਾਂ ਆਪਾਂ ਪੈਂਚਰ ਲਾ ਲੈਂਦੇ ਯਾਰ। ਤੁਸੀਂ ਸ਼ਰਤ ਲਾ ਲਓ, ਇਹਨਾਂ ਨੂੰ ਪੁੱਛੋ ਪੈਂਚਰ ਵਾਸਤੇ ਵਰਤਿਆ ਕੀ ਕੀ ਜਾਂਦਾ। ਸਾਈਕਲ ਤੁਹਾਡੇ ਕੋਲੇ ਹੋਵੇ, ਪੈਂਚਰ ਦਾ ਸਮਾਨ ਵੀ ਹੋਵੇ, ਸੋਲੂਸ਼ਨ ਵੀ ਹੈ, ਬੱਠਲ ਵੀ ਹੈ ਪਾਣੀ ਵਾਸਤੇ, ਠੀਕ ਹੈ, ਖੋਲਣ ਵਾਲਾ ਉਹ ਜਿਹੜਾ ਪਾਨਾ ਉਹ ਵੀ ਹੈਗਾ। ਹਨੇਰਾ, ਕਿਵੇਂ ਪੈਂਚਰ ਲਾਉਂਗੇ ਜੀ? ਮੈਂ ਲਾਇਆ ਹੋਇਆ ਜੀ। ਪੰਪ ਨਾਲ ਹਵਾ ਭਰ ਲੋ, ਹਨੇਰੇ 'ਚ ਪਤਾ ਲੱਗਣਾ ਨਹੀਂ ਹੈਗਾ, ਬੱਠਲ 'ਚ ਕੁਛ, ਬੱਠਲ ਦਾ ਕੋਈ ਫਾਇਦਾ ਨਹੀਂ। ਟਿਊਬ ਨੂੰ ਕੰਨ ਕੋਲੇ ਘੁਮਾਈ ਜਾਓ, ਜਿੱਥੇ ਜੇ ਥੋੜੀ ਹਵਾ ਜੀ ਕੰਨ 'ਚ ਪਈ ਉੱਥੇ ਉਂਗਲ ਰੱਖ ਲਓ, ਬਰੇਕ ਮਾਰ ਮਾਰ ਕੇ ਸਲੋਸ਼ਨ ਲਾ ਕੇ ਚੱਲ ਮੇਰੇ ਭਾਈ। ਪਤਾ ਹੋਊਗਾ ਨਾ। ਆਹ ਫਰਕ ਆ ਬਸ ਇਹਨਾਂ ਦਾ ਤੇ ਆਪਣਾ, ਇਹਨਾਂ ਦੇ ਕਾਨੂੰਨਾਂ ਤੇ ਆਪਣੇ ਕਾਨੂੰਨਾਂ ਦਾ ਆਹ ਫਰਕ ਆ ਬਸ। ਮੈਂ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ये बिजली जो है दिन में क्यों नहीं आती, ये रात को डेढ़ बजे क्यों देते हो? कहता जी वैसे ही पहले से बना हुआ है। ਮੈਂ ਕਿਹਾ ਤੁਸੀਂ ਕਦੇ ਨੱਕੇ ਤੇ ਮੀਟਿੰਗ ਕੀਤੀ ਹੈ? ਕਹਿੰਦੇ ਨਾਕਾ ਨਾਕਾ ਨਹੀਂ। ਮੈਂ ਨਾਕਾ ਨਹੀਂ, ਨੱਕਾ ਨਹੀਂ, ਨੱਕਾ ਨਾ ਨੱਕਾ ਪੇ ਮੀਟਿੰਗ ਨਹੀਂ ਕੀ। ਮੈਂ ਕਿਹਾ ਅਗਲੀ ਮੀਟਿੰਗ ਨੱਕੇ ਤੇ ਰੱਖਾਂਗੇ ਆਪਾਂ ਫਿਰ। ਮੈਂ ਤੁਹਾਨੂੰ ਪਤਾ ਵੀ ਨੱਕਾ ਜਿਹੜਾ ਹੈ, ਝੋਨੇ ਦਾ ਕਿਆਰਾ ਡੂਢ ਘੰਟੇ ਭਰ ਜਾਂਦਾ। ਜੇ ਟਾਈਮ ਜ਼ਿਆਦਾ ਲਾਉਣਾ ਹੈ ਤੁਸੀਂ, ਮਤਲਬ ਜ਼ਿਆਦਾ ਵਿਹਲੇ ਹੋਣਾ, ਤਾਂ ਜਮਾ ਅਖੀਰ ਤੋਂ ਵੱਟ ਨੂੰ ਇੱਧਰ ਨੂੰ ਵੱਢ ਦੋ, ਦੂਜੇ 'ਚ ਪੈਣ ਲੱਗ ਜਾਂਦਾ ਉੱਧਰ ਦੀ, ਜਦੋਂ ਇੱਧਰੋਂ ਉਹ ਭਰ ਗਿਆ। ਫਿਰ ਮੈਂ ਕਿਹਾ ਮੈਂ ਕਿਹਾ ਯਾਰ ਤੁਸੀਂ ਨੌ ਤੋਂ ਪੰਜ ਸਾਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ ਹੈ ਯਾਰ, ਤੁਸੀਂ ਕਿਸਾਨਾਂ ਦਾ ਜਿਹੜਾ ਦਫ਼ਤਰ ਆ ਉਹ ਰਾਤ ਨੂੰ ਡੂਢ ਵਜੇ, ਔਰ ਉਹ ਵੀ ਕਦੇ ਆ ਗਈ, ਕਦੇ ਚਲੀ ਗਈ, ਫੇਰ ਆ ਗਈ ਘੰਟਾ, ਫੇਰ ਖਾਲ ਮਰ ਜਾਂਦਾ ਉਸੇ ਕਿਆਰੇ 'ਚ, ਫੇਰ ਦੁਬਾਰੇ।
ਕੱਲ੍ਹ ਨੂੰ ਫੇਰ ਪਾਓ। ਹੁਣ ਕੀ ਹੈ, ਮੈਂ ਕਿਹਾ ਤੁਸੀਂ ਅੱਠ ਘੰਟੇ ਚਲ ਕਹੀ ਜਾਓ, ਪਰ ਦਸ ਦਸ ਗਿਆਰਾਂ ਗਿਆਰਾਂ ਦੇਈ ਜਾਓ, ਕਿਉਂਕਿ ਕੋਈ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਵੱਟਾਂ ਆਪਦੀ ਉਹ ਜਿਹੜੀਆਂ ਉੱਤੋਂ ਦੀ ਪਾਣੀ ਕਰ ਲੇ, ਪੋਚਣੀਆਂ ਤਾਂ ਉਸੇ ਨੂੰ ਪੈਣਗੀਆਂ। ਕਹਿੰਦੇ ਜੀ ਵੱਟ ਪੋਚਣੀ ਕਿਆ ਹੋਤਾ ਹੈ? ਮੈਂ ਕਿਹਾ ਤੁਸੀਂ ਹੁਣ ਤੱਕ ਲੋਕ ਹੀ ਪੋਚੇ ਐ, ਵੱਟ ਪੋਚਣੀ ਵੀ ਸਿਖਾਵਾਂਗੇ ਤੁਹਾਨੂੰ। ਤੇ ਮੈਂ ਕਿਹਾ ਉਹ ਅੱਠ ਉਹ ਬੰਦ ਕਰੂਗਾ ਮੋਟਰ, ਮੈਂ ਕਿਹਾ ਆਪ ਆਪ ਬੰਦ ਕਰੂਗਾ ਉਹ ਵੀ ਕੱਲ੍ਹ ਨੂੰ ਲਾ ਲਾਂਗੇ ਯਾਰ, ਕਿਹੜੀ ਗੱਲ ਹੈ। ਇੱਕ ਵਾਰੀ ਭਰ ਗਿਆ, ਦੋ ਦਿਨ ਉਹਨੇ ਮੋਟਰ ਨਹੀਂ ਚਲਾਉਣੀ, ਚਾਰ ਵਾਰੀ ਚਲਾਊ ਹਫਤੇ 'ਚ। ਜੇ ਤੁਸੀਂ ਦਸ ਘੰਟੇ ਦਿਓਗੇ, ਗਿਆਰਾਂ ਲਾ ਲਓ, ਚਲੋ ਗਿਆਰਾਂ ਘੰਟਿਆਂ ਨਾਲ ਤੁਸੀਂ ਚਾਰ ਵਾਰੀ ਹਫਤੇ 'ਚ ਉਹ ਪਾਣੀ ਲਾਊਗਾ। ਜੇ ਗਿਆਰਾਂ ਘੰਟੇ ਦੇ ਅੱਠ ਘੰਟਿਆਂ ਨਾਲ ਉਹ ਵੀ ਕੱਟ ਕੱਟ ਕੇ ਰੋਜ਼ ਲਾਊਗਾ ਉਹ ਹਫਤੇ 'ਚ। ਫਿਰ ਤੁਸੀਂ ਅੱਠ ਘੰਟਿਆਂ ਦੇ ਹਿਸਾਬ ਨਾਲ ਕਿੰਨੀ ਵਰਤਾਈ? ਛਪੰਜਾ, ਅੱਠ ਸੱਤ ਛਪੰਜਾ, ਛਪੰਜਾ ਘੰਟੇ। ਗਿਆਰਾਂ ਘੰਟਿਆਂ ਨਾਲ ਚਾਰ ਦਿਨਾਂ 'ਚ ਕਿੰਨੀ ਵਰਤੀ? ਚੁਤਾਲੀ ਘੰਟੇ। ਮੈਂ ਕਿਹਾ ਨਾਲੇ ਤਾਂ ਬਾਰਾਂ ਤੇਰਾਂ ਘੰਟੇ ਬਚਦੇ ਐ, ਨਾਲੇ ਉਹ ਖੁਸ਼ ਹੁੰਦਾ ਵੀ ਚਲੋ ਇੱਕੋ ਵਾਰੀ ਹੋ ਗਿਆ ਕੰਮ, ਨਹੀਂ ਤਾਂ ਯਾਰ ਕੱਲ੍ਹ ਨੂੰ ਫੇਰ ਆਉਣਾ ਪੈਣਾ ਸੀ।